ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਬਾਲਾ ਪ੍ਰੀਤਮ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਆਗਮਨ ਪੁਰਬ ਦੀਆਂ ਆਪ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਸਤਿਗੁਰ ਜੀ ਮਾਤਾ ਕ੍ਰਿਸ਼ਨਾ ਜੀ ਦੇ ਨਾਲ ਔਰ ਪਤਵੰਤੇ ਗੁਰਸਿੱਖਾਂ ਨੂੰ ਨਾਲ ਲੈ ਕਰਕੇ ਪਾਵਨ ਪਵਿੱਤਰ ਧਰਤੀ ਸ੍ਰੀ ਕੀਰਤਪੁਰ ਸਾਹਿਬ ਤੋਂ ਚਾਲੇ ਪਾ ਕੇ ਸਤਿਗੁਰ ਜੀ ਦਿੱਲੀ ਨੂੰ ਜਾਂਦਿਆਂ ਇਸ ਪਾਵਨ ਪਵਿੱਤਰ ਧਰਤੀ ਨੂੰ ਤਾਰਿਆ। ਇੱਥੇ ਪੰਡਤ ਲਾਲ ਚੰਦ ਵਰਗੇ ਹੰਕਾਰੀਆਂ ਦਾ ਹੰਕਾਰ ਤੋੜਿਆ ਅਤੇ ਭਾਈ ਛੱਜੂ ਝੀਵਰ ਨੂੰ ਮਾਣ ਬਖਸ਼ਿਆ, ਉਹਨਾਂ ਦੀ ਸਿਰ ਤੇ ਛੜੀ ਰੱਖ ਕੇ ਔਰ ਭਾਗਵਤ ਗੀਤਾ ਦੇ ਸ਼ਲੋਕਾਂ ਦੇ ਅਰਥ ਕਰਵਾਏ। ਇਸ ਪਾਵਨ ਪਵਿੱਤਰ ਸਥਾਨ ਦੇ ਸਤਿਗੁਰਾਂ ਨੇ ਇਹ ਉਪਦੇਸ਼ ਦਿੱਤਾ ਹੈ ਕਿ ਭਾਈ ਜੋ ਵੀ ਬੋਲ ਨਹੀਂ ਸਕਦਾ, ਸੁਣ ਨਹੀਂ ਸਕਦਾ, ਸਮਝ ਨਹੀਂ ਸਕਦਾ ਔਰ ਦੁਨੀਆ ਦਾ ਕੋਈ ਭਿਆਨਕ ਰੋਗ ਹੈ, ਉਹ ਇਸ ਅਸਥਾਨ ਤੇ ਆ ਕੇ ਇਸ ਪਾਵਨ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਜੋ ਅਰਦਾਸ ਬੇਨਤੀ ਕਰਵਾਏਗਾ, ਉਹਦੇ ਸਾਰੇ ਦੁੱਖਾਂ ਦਾ, ਵਿਘਨਾਂ, ਕਲੇਸ਼ਾਂ, ਸੰਕਟਾਂ ਦਾ ਨਾਸ਼ ਸਤਿਗੁਰੂ ਜੀ ਆਪ ਨਿਵਾਰਨ ਕਰਨਗੇ ਔਰ ਦਰੋਂ ਘਰੋਂ ਅਸੀਸ ਬਖਸ਼ਣਗੇ। ਸੋ ਇੱਥੇ ਚੌਵੀ ਘੰਟੇ ਸਤਿਗੁਰਾਂ ਦੇ ਦਰਬਾਰ 'ਚ ਗੁਰੂ ਕਾ ਲੰਗਰ ਵਰਤ ਰਿਹਾ ਹੈ ਔਰ ਸਮੂਹ ਸਟਾਫ Haryana ਸਿੱਖ Gurdwara ਮੈਨੇਜਮੈਂਟ ਕਮੇਟੀ ਸਮੂਹ ਮੈਂਬਰ ਸਾਹਿਬਾਨ ਬੜੇ ਤਨ ਮਨ ਦੇਹੀ ਦੇ ਨਾਲ ਸੇਵਾ ਕਰ ਰਹੇ ਹਨ।
ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਸ਼੍ਰੀ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀਆਂ ਦੀ ਅਪਾਰ ਕਿਰਪਾ ਸਦਕਾ ਐਤਕੀ ਨੌਵਾਂ ਦਸਤਾਰ ਸਿਖਲਾਈ ਕੈਂਪ ਪੰਜ ਛੇ ਫਰਵਰੀ ਦੋ ਹਜ਼ਾਰ ਪੱਚੀ ਨੂੰ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਵੱਖੋ ਵੱਖਰੀਆਂ ਥਾਵਾਂ ਤੋਂ ਦਸਤਾਰ ਕੋਚ ਆਪਣੀਆਂ ਸੇਵਾਵਾਂ ਨਿਭਾਉਣ ਲਈ ਪਹੁੰਚ ਰਹੇ ਹੈ। ਆਓ ਆਪਾਂ ਸਾਰੇ ਰਲ ਕੇ ਦਸਤਾਰਾਂ ਸਿੱਖੀਏ ਤੇ ਸਿਖਾਈਏ ਤੇ ਹੋਰਨਾਂ ਨੂੰ ਵੀ ਗੁਰੂਆਂ ਦੇ ਚੱਲੇ ਰਾਹ 'ਤੇ ਚਲਾਈਏ। ਤੇ ਇਹ ਦਸਤਾਰ ਕੈਂਪ ਜਿਹੜਾ ਬਿਲਕੁਲ ਫ੍ਰੀ ਹੋਵੇਗਾ, ਜਿਸ ਦੇ ਵਿੱਚ ਫ੍ਰੀ ਦਸਤਾਰਾਂ ਦਿੱਤੀਆਂ ਜਾਣਗੀਆਂ। ਜਿਹੜਾ ਮੇਰਾ ਵੀਰ ਭੈਣ ਭਰਾ ਪ੍ਰਣ ਕਰੇਗਾ ਕਿ ਅਸੀਂ ਅੱਜ ਤੋਂ ਕੇਸ ਕਤਲ ਨਹੀਂ ਕਰਾਵਾਂਗੇ, ਉਹਨਾਂ ਨੂੰ ਫ੍ਰੀ ਦਸਤਾਰਾਂ ਦਿੱਤੀਆਂ ਜਾਣਗੀਆਂ, ਫ੍ਰੀ ਦਮਾਲੇ ਦਿੱਤੇ ਜਾਣਗੇ ਤੇ ਉਹਨਾਂ ਨੂੰ ਦਸਤਾਰਾਂ ਤੇ ਦਮਾਲੇ ਬੰਨ੍ਹਣੇ ਵੀ ਸਿਖਾਏ ਜਾਣਗੇ। ਨਾਲ ਹੀ ਅੱਜ ਛੇ ਦੋ ਪੱਚੀ ਤਰੀਕ ਨੂੰ ਅੰਮ੍ਰਿਤ ਸੰਚਾਰ ਹੋਵੇਗਾ। ਆਓ ਆਪਾਂ ਸਾਰੇ Gurdwara Sri Panjokhra Sahib ਵਿਖੇ ਪਹੁੰਚ ਕੇ ਅੰਮ੍ਰਿਤ ਛਕੀਏ ਤੇ ਗੁਰੂ ਵਾਲੇ ਬਣੀਏ। ਤੇ ਨਾਲ ਹੀ ਅੱਜ ਵੀ ਦਸਤਾਰ ਸਿਖਲਾਈ ਕੈਂਪ ਲੱਗਣਾ ਹੈ, ਜਿਸ ਵਿੱਚ ਦਸਤਾਰਾਂ ਫ੍ਰੀ ਦਿੱਤੀਆਂ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।